ਏਸ਼ੀਆ ਦਾ ਪਹਿਲਾ ਕਹਿੰਦੇ ਫਾਈਵ ਸਟਾਰ ਹੋਟਲ ਸੀ ਇਹ। ਇਹ ਥਾਂ ਦੇ ਉੱਤੇ ਮਹਾਰਾਣੀ ਜਿੰਦ ਕੌਰ ਤੇ ਮਹਾਰਾਜਾ ਦਲੀਪ ਸਿੰਘ ਦਾ ਬਾਰਾਂ ਸਾਲਾਂ ਬਾਅਦ ਆਪਸ ਦੇ ਵਿੱਚ ਮੇਲ ਹੋਇਆ ਸੀ। ਇਧਰਲੇ ਪਾਸੇ ਬਾਬਾ ਗੁਰਦਿੱਤ ਜੀ ਦੀ ਫੋਟੋ, ਮੂਰਤੀ ਬਣਾਈ ਹੋਈ ਹੈ ਇਹ ਘੜ ਕੇ। ਇਧਰਲੇ ਪਾਸੇ ਵੀ ਇਤਿਹਾਸ ਹੀ ਲਿਖਿਆ ਹੋਇਆ। ਇਹ ਹੈਗਾ ਜੀ ਕਾਮਾਗਾਟਾ ਮਾਰੂ ਸ਼ਹੀਦ ਗੰਜ। ਤੇ ਪੰਜਾਹ ਦਿਨ ਸਮੁੰਦਰ ਦੇ ਵਿੱਚ ਚੱਲ ਕੇ ਇਹ ਜਹਾਜ਼ ਵੈਨਕੂਵਰ ਪਹੁੰਚਦਾ, ਪਰ ਕੈਨੇਡਾ ਵੀ ਉਹ ਟਾਈਮਾਂ ਦੇ ਵਿੱਚ ਅੰਗਰੇਜ਼ਾਂ ਦੇ ਅੰਡਰ ਸੀ। ਅੰਗਰੇਜ਼ਾਂ ਨੇ ਫਿਰ ਇਹਨਾਂ ਨੂੰ ਉੱਥੇ ਉਤਰਨ ਨਹੀਂ ਦਿੱਤਾ। ਘੱਟੋ ਘੱਟ ਦੋ ਮਹੀਨੇ ਵੈਨਕੂਵਰ ਬੰਦਰਗਾਹ ਤੇ ਇਹ ਜਹਾਜ਼ ਖੜਾ ਰਿਹਾ। ਸਾਹਮਣੇ ਚੱਲ ਰਹੀ ਹੈ ਜੀ ਹੁਗਲੀ ਨਦੀ। ਇਸ ਘਾਟ ਦਾ ਨਾਮ ਹੈਗਾ ਆਚੀਪੂ। ਤੇ ਇੱਥੇ ਆਪਣਾ ਮੋਟਰਸਾਈਕਲ ਖੜਾ। ਇਹਨਾਂ ਬਾਈਆਂ ਨੇ ਸਾਨੂੰ ਕਿਹਾ ਵੀ ਤੁਹਾਨੂੰ ਆਪਦਾ ਸਮਾਨ ਲਾਹੁਣਾ ਪੈਣਾ, ਵੀ ਸਮਾਨ ਲਾਹ ਕੇ ਸਾਰਾ ਫਿਰ ਤੁਹਾਨੂੰ ਪਰਲੇ ਪਾਸੇ ਟਪਾਵਾਂਗੇ, ਗਾਹਾਂ ਜਾ ਕੇ ਤੁਹਾਨੂੰ ਫੇਰ ਆਪਦਾ ਸਮਾਨ ਬੰਨ੍ਹਣਾ ਪੈਣਾ।
গেলে পাইয়ে গেলেও হবে, আর এইখানে স্পিডে গেলেও হবে। এই যে রাস্তাটা ওপার দিয়ে গেছে একদম সোজা, এই রাস্তা দিয়ে এই রাস্তা ধরে যেতে হবে গিয়ে।
बांग्ला नहीं आती मुझे, मैं पंजाब से आया हूँ। हिंदी। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਜੀ ਇਸ ਟਾਈਮ ਕੋਲਕਾਤਾ, ਤੇ ਕੋਲਕਾਤਾ ਦੀ ਆਪਣੀ ਇਹ ਸੈਕੰਡ ਲਾਸਟ ਵੀਡੀਓ ਆ, ਜਾਂ ਫਿਰ ਤੁਸੀਂ ਇਹਨੂੰ ਲਾਸਟ ਵੀਡੀਓ ਕਹਿ ਸਕਦੇ ਹੋ। ਉਸ ਤੋਂ ਬਾਅਦ ਆਪਾਂ ਕੋਲਕਾਤਾ ਤੋਂ ਉੜੀਸਾ ਵਾਲੇ ਪਾਸੇ ਨੂੰ ਚਲੇ ਜਾਵਾਂਗੇ। ਪਰ ਅੱਜ ਜਿਹੜੀ ਵੀਡੀਓ ਤੁਹਾਨੂੰ ਆਪਾਂ ਦਿਖਾਉਣ ਲੱਗੇ ਹਾਂ, ਜਾਂ ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਇਤਿਹਾਸ ਦੱਸਾਂਗੇ, ਉਹ ਬਹੁਤ ਇੰਪੋਰਟੈਂਟ ਇਤਿਹਾਸ ਆ। ਇਸ ਇਤਿਹਾਸ ਦੇ ਉੱਤੇ ਤਰਸੇਮ ਜੱਸੜ ਦੀ ਮੂਵੀ ਵੀ ਆ ਰਹੀ ਆ। ਆਪਾਂ ਕਿਤਾਬਾਂ ਦੇ ਵਿੱਚ ਵੀ ਛੋਟੇ ਹੁੰਦੇ ਪੜ੍ਹਦੇ ਰਹੇ ਹਾਂ, ਪਰ ਆਪਾਂ ਨੂੰ ਲੋਕੇਸ਼ਨ ਦਾ ਜਾਂ ਆਪਾਂ ਨੂੰ ਜਗ੍ਹਾ ਦਾ ਨਹੀਂ ਪਤਾ ਸੀ ਵੀ ਇਹ ਇਤਿਹਾਸ ਦੀ ਘਟਨਾ, ਇਹ ਘਟਨਾ ਜਾਂ ਇਹ ਸਾਕਾ ਹੋਇਆ ਕਿੱਥੇ ਆ। ਜਗ੍ਹਾ ਵੀ ਪਤਾ ਹੋ ਸਕਦੀ ਹੈ, ਪਰ ਐਗਜ਼ੈਕਟ ਕਿਹੜੀ ਥਾਂ, ਅੱਜ ਆਪਾਂ ਤੁਹਾਨੂੰ ਆਪਾਂ ਉੱਥੇ ਲੈ ਕੇ ਚੱਲਾਂਗੇ। ਅੱਜ ਦੀ ਵੀਡੀਓ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਦਿਖਾਵਾਂਗੇ ਜਦੋਂ ਮਹਾਰਾਣੀ ਜਿੰਦ ਕੌਰ ਬਾਰਾਂ ਸਾਲਾਂ ਬਾਅਦ ਮਹਾਰਾਜਾ ਦਲੀਪ ਸਿੰਘ ਨੂੰ ਮਿਲਦੀ ਆ, ਕਲਕੱਤੇ ਦੇ ਵਿੱਚ ਮਿਲਦੀ ਆ। ਅਰਜਨ ਢਿੱਲੋਂ ਦਾ ਗਾਣਾ ਨਹੀਂ ਹੈਗਾ, ਆਈ ਨੇਪਾਲੋਂ ਕਲਕੱਤੇ, ਤਾਂ ਉਹ ਨੇਪਾਲ ਤੋਂ ਕਲਕੱਤੇ ਆਈ ਸੀ। ਮਹਾਰਾਜਾ ਦਲੀਪ ਸਿੰਘ ਇੰਗਲੈਂਡ ਤੋਂ ਕਲਕੱਤੇ ਆਇਆ ਸੀ। ਜਿਹੜੀ ਥਾਂ ਦੇ ਉੱਤੇ ਉਹ ਮਿਲੇ ਸੀ ਉਹ ਦਿਖਾਵਾਂਗੇ। ਤੇ ਇਸੇ ਵੀਡੀਓ ਦੇ ਵਿੱਚ ਦੂਜਾ ਇਤਿਹਾਸ ਤੁਹਾਡੇ ਨਾਲ ਇਹ ਸ਼ੇਅਰ ਕਰਾਂਗੇ ਜਿੱਥੇ ਕਾਮਾਗਾਟਾ ਮਾਰੂ ਜਹਾਜ਼ ਦੀ ਘਟਨਾ ਹੋਈ ਹੈ। ਕਾਮਾਗਾਟਾ ਮਾਰੂ ਜਹਾਜ਼ ਬਾਬਾ ਗੁਰਦਿੱਤ ਸਿੰਘ ਜੀ ਦੀ ਅਗਵਾਈ ਦੇ ਹੇਠ ਵੈਨਕੂਵਰ ਗਿਆ ਸੀ। ਵੈਨਕੂਵਰ ਉਹਨਾਂ ਨੂੰ ਉਤਰਨ ਨਹੀਂ ਦਿੱਤਾ ਗਿਆ। ਤਿੰਨ ਸੌ ਛਿਹੱਤਰ ਦੇ ਤਿੰਨ ਸੌ ਛਿਹੱਤਰ ਯਾਤਰੀ ਕਲਕੱਤੇ ਦੀ Budge Budge ghat ਦੇ ਉੱਤੇ ਉਤਾਰੇ ਗਏ। ਫਿਰ ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਵੀ ਕੀਤਾ ਗਿਆ। ਸਾਰਾ ਇਤਿਹਾਸ ਅੱਜ ਵਾਲੀ ਵੀਡੀਓ ਦੇ ਵਿੱਚ ਤੇ ਥਾਵਾਂ ਵੀ ਦਿਖਾਵਾਂਗੇ। ਬਾਬਾ ਗੁਰਦਿੱਤ ਸਿੰਘ ਜੀ ਉਸ ਕਾਂਡ ਦੇ ਵਿੱਚੋਂ, ਉਸ ਸਾਕੇ ਦੇ ਵਿੱਚੋਂ ਬਚ ਕੇ ਨਿਕਲ ਗਏ ਸੀ। ਹੁਣ ਆਪਾਂ ਇੱਥੋਂ ਸਾਰਾ ਡੇਢ ਕਿਲੋਮੀਟਰ ਜਾਣਾ ਤੇ ਉਹ ਥਾਂ ਦੇ ਉੱਤੇ ਪਹੁੰਚ ਜਾਂਗੇ ਜਿੱਥੇ ਪਹਿਲੀ ਵਾਰ, ਪਹਿਲੀ ਵਾਰ ਤਾਂ ਨਹੀਂ ਕਹਿ ਸਕਦੇ, ਬਹੁਤ ਲੰਬੇ ਸਮੇਂ ਬਾਅਦ ਮਹਾਰਾਣੀ ਜਿੰਦ ਕੌਰ ਤੇ ਮਹਾਰਾਜਾ ਦਲੀਪ ਸਿੰਘ ਦਾ ਆਪਸ ਦੇ ਵਿੱਚ ਮੇਲ ਹੋਇਆ ਸੀ। ਹੁਣ ਮੈਂ ਤੁਹਾਨੂੰ ਦੂਰੋਂ ਖੜ ਕੇ ਦਿਖਾਉਣਾ, ਮੈਨੂੰ ਤਾਂ ਉਹ ਹੋਟਲ ਦਿਖ ਗਿਆ।
ਇੱਧਰ ਸਾਹਮਣੇ ਮੈਂ ਮੋਟਰਸਾਈਕਲ ਖੜ੍ਹਾ ਕਰਤਾ ਤੇ ਜਿਹੜੀ ਤੁਸੀਂ ਆਹ ਚਿੱਟੇ ਰੰਗ ਦੀ ਬਿਲਡਿੰਗ ਦੇਖ ਰਹੇ ਹੋ ਨਾ ਦਰਖਤਾਂ ਦੇ ਪਿਛਲੇ ਪਾਸੇ, ਇਹ ਆ ਜੀ ਉਹ ਹੋਟਲ ਦਾ ਗ੍ਰੈਂਡ ਓਬਰਾਏ ਹੋਟਲ, ਜਿਹੜਾ ਅੰਗਰੇਜ਼ਾਂ ਕੋਲ ਹੁੰਦਾ ਸੀ, ਬਾਅਦ ਦੇ ਵਿੱਚ ਓਬਰਾਏ ਹੋਰਾਂ ਨੂੰ ਦੇ ਗਏ ਸੀ। ਏਸ਼ੀਆ ਦਾ ਪਹਿਲਾ ਕਹਿੰਦੇ ਫਾਈਵ ਸਟਾਰ ਹੋਟਲ ਸੀ ਇਹ। ਇਹ ਥਾਂ ਦੇ ਉੱਤੇ ਮਹਾਰਾਣੀ ਜਿੰਦ ਕੌਰ ਤੇ ਮਹਾਰਾਜਾ ਦਲੀਪ ਸਿੰਘ ਦਾ ਬਾਰਾਂ ਸਾਲਾਂ ਬਾਅਦ ਆਪਸ ਦੇ ਵਿੱਚ ਮੇਲ ਹੋਇਆ ਸੀ ਅਠਾਰਾਂ ਸੌ ਇਕਾਹਠ ਈਸਵੀ ਦੇ ਵਿੱਚ ਯਾਰ। ਆਹ ਥਾਂ ਉਹ ਥਾਂ ਆਪਸ ਦੇ ਵਿੱਚ ਮੇਲ ਕਰਾਉਣ ਵਾਸਤੇ ਵੀ ਉਹਨਾਂ ਨੇ ਬਹੁਤ ਤਕੜੀ ਥਾਂ ਚੁਣੀ ਸੀ। ਇਹ ਨਹੀਂ ਹੈਗਾ ਬਈ ਐਵੇਂ ਕਿਤੇ ਘਾਟ 'ਤੇ ਜਾਂ ਕਿਤੇ ਹੋਰ ਨਾਰਮਲ ਥਾਂ 'ਤੇ ਖੜ੍ਹਾ ਕੇ ਉਹਨਾਂ ਦਾ ਮੇਲ ਕਰਾਤਾ, ਕਿਉਂਕਿ ਮਹਾਰਾਜਾ ਦਲੀਪ ਸਿੰਘ ਕੋਈ ਮਾੜੀ ਮੋਟੀ ਗੱਲ ਨਹੀਂ ਸੀ ਤੇ ਉੱਧਰਲੇ ਪਾਸੇ ਮਹਾਰਾਣੀ ਜਿੰਦ ਕੌਰ ਵੀ ਕੋਈ ਮਾੜੀ ਮੋਟੀ ਗੱਲ ਨਹੀਂ ਸੀ। ਤਾਂ ਕਰਕੇ ਉਹਨਾਂ ਨੇ ਐਡੀ ਤਕੜੀ ਲੋਕੇਸ਼ਨ ਚੁਣੀ ਸੀ। ਕਲਕੱਤੇ ਦੇ ਮੇਨ ਸੈਂਟਰ ਦੇ ਵਿੱਚ ਆ ਉਹ, ਤੇ ਆਹ ਉਹ ਥਾਂ ਯਾਰ। ਇਹ ਫੀਲ ਕਰਨ ਦੀ ਗੱਲ ਆ ਸਾਰੀ। ਹੁਣ ਇੱਥੇ ਕੋਈ ਨਿਸ਼ਾਨੀ ਨਹੀਂ ਹੈਗੀ ਜਾਂ ਵੈਸੇ ਆਪਾਂ ਜਾ ਕੇ ਕੋਈ ਅੰਦਰ ਗੱਲ ਨਹੀਂ ਕਰ ਸਕਦੇ, ਪਰ ਐਜ਼ ਪਰ ਦਾ ਇਤਿਹਾਸ ਤੇ ਐਜ਼ ਪਰ ਦਾ ਗੂਗਲ ਇਹੀ ਉਹ ਥਾਂ ਜੀ ਜਿੱਥੇ ਮਹਾਰਾਣੀ ਜਿੰਦ ਕੌਰ ਬਾਰਾਂ ਸਾਲਾਂ ਬਾਅਦ ਮਹਾਰਾਜਾ ਦਲੀਪ ਸਿੰਘ ਨੂੰ ਮਿਲੀ ਸੀ ਤੇ ਉਹਦੇ ਜਦੋਂ ਸਿਰ 'ਤੇ ਕੇਸਾਂ 'ਤੇ ਹੱਥ ਫੇਰਿਆ ਨਾ, ਤਾਂ ਮਹਾਰਾਜਾ ਦਲੀਪ ਸਿੰਘ ਦੇ ਵਾਲ ਕੱਟੇ ਹੋਏ ਸੀ। ਫਿਰ ਉਦੋਂ ਮਹਾਰਾਣੀ ਜਿੰਦ ਕੌਰ ਨੇ ਉਹਨੂੰ ਕਹਿਤਾ ਸੀ, ਮਤਲਬ ਵੀ ਪਹਿਲਾਂ ਨਹੀਂ ਮੈਂ ਕਹਿੰਦੇ ਅੰਨੀ ਹੋਈ, ਵੀ ਅੱਜ ਮੈਂ ਅੰਨੀ ਹੋ ਗਈ ਤੇਰੇ ਸਿਰ 'ਤੇ ਵਾਲ ਨਾ ਦੇਖ ਕੇ। ਤੇ ਫਿਰ ਉਸ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਸਿੱਖ ਬਣ ਗਿਆ ਸੀ। ਮਤਲਬ ਇੰਨੀ ਮਾਂ ਦੇ ਹੱਥ ਦੀ ਪਾਵਰ ਆ ਬਈ ਜੇ ਦਿਲੋਂ ਆਪਦੇ ਬੱਚੇ ਦੇ ਸਿਰ 'ਤੇ ਕੇਸਾਂ 'ਤੇ ਹੱਥ ਫੇਰ ਦੇ ਨਾ, ਤਾਂ ਉਹਨੂੰ ਸਿੱਖ ਬਣਾ ਸਕਦੀ ਆ। ਆਹ ਥਾਂ ਜੀ ਉਹ ਦੇਖ ਲਓ ਇੱਕ ਵਾਰੀ। ਮੈਂ ਬਾਹਲਾ ਅੰਦਰ ਜਾ ਕੇ ਵੀ ਨਹੀਂ ਦਿਖਾ ਸਕਦਾ ਕਿਉਂਕਿ ਇਹ ਫਾਈਵ ਸਟਾਰ ਹੋਟਲ ਆ ਯਾਰ, ਆਪਾਂ ਐ ਵੀਡੀਓ ਨਹੀਂ ਬਣਾ ਸਕਦੇ। ਤੇ ਬਾਕੀ ਆ ਥੱਲੇ ਉਹ ਬਣੇ ਹੋਏ ਨੇ, ਆਪਣਾ ਕੀ ਕਹਿੰਦੇ ਨੇ, ਸ਼ੋਰੂਮ ਬਣੇ ਹੋਏ ਨੇ। ਇਹ ਜਿਹੜੇ ਓਬਰਾਏ ਗਰੁੱਪ ਵਾਲੇ ਨੇ, ਉਹਨਾਂ ਨੂੰ ਇਹ ਹੋਟਲ ਹੈਂਡ ਓਵਰ ਕਰਤਾ ਸੀ। ਅੱਜ ਤਾਂ ਓਬਰਾਏ ਹੋਟਲਸ ਵਾਲਿਆਂ ਨੂੰ ਸਾਰੇ ਜਾਣਦੇ ਨੇ। ਇਹ ਹੋਟਲ ਪਹਿਲਾਂ ਵੀ ਆਪਾਂ ਦੇਖਿਆ ਸੀ ਜਦੋਂ ਆਪਾਂ ਬਾਈ ਸਤੀਸ਼ ਜੀ ਨਾਲ ਘੁੰਮ ਰਹੇ ਸੀ ਨਾ ਗੱਡੀ ਦੇ ਵਿੱਚ, ਤਾਂ ਉਹਨਾਂ ਨੇ ਇਹ ਮੈਨੂੰ ਹੋਟਲ ਦਿਖਾਇਆ ਸੀ, ਕਹਿੰਦੇ ਗ੍ਰੈਂਡ ਓਬਰਾਏ ਹੋਟਲ ਆ ਬਈ ਅੰਗਰੇਜ਼ਾਂ ਨੇ ਦਿੱਤਾ ਹੋਇਆ ਇਹਨਾਂ ਨੂੰ, ਓਬਰਾਏ ਗਰੁੱਪ ਵਾਲਿਆਂ ਨੂੰ। ਪਰ ਉਦੋਂ ਮੈਨੂੰ ਪਤਾ ਨਹੀਂ ਸੀ ਇਹ ਚੀਜ਼ ਦਾ। ਆਹ ਫਿਰਦੇ ਨੇ ਘੋੜੇ, ਦੇਖੋ ਯਾਰ। ਇਸ ਹੋਟਲ ਦਾ ਜੇ ਮੇਨ ਗੇਟ ਆ ਨਾ, ਉਹ ਸਾਹਮਣੇ ਉਹ ਗਲੀ ਜਾਂਦੀ ਆ ਯੂ ਟਰਨ ਮਾਰ ਕੇ, ਉਧਰਲੇ ਪਾਸੇ ਉਹਦਾ ਮੇਨ ਗੇਟ ਆ ਯਾਰ। ਬਸ ਆਪਾਂ ਤੁਹਾਨੂੰ ਬਾਹਰੋਂ ਬਾਹਰੋਂ ਦਿਖਾਤਾ, ਅੰਦਰ ਤਾਂ ਆਪਾਂ ਜਾ ਕੇ ਨਹੀਂ ਦੇਖ ਸਕਦੇ। ਦਾ Grand Oberoi hotel five star hotel ਆ ਇਹ, ਹਨਾ। ਪੁਰਾਣੇ ਟਾਈਮਾਂ ਦੇ ਵਿੱਚ ਇਹਦਾ ਨਾਮ ਹੁੰਦਾ ਸੀ ਦਾ ਸਪੈਂਸਿਸ। ਅਠਾਰਾਂ ਸੌ ਇਕਾਹਠ ਈਸਵੀ ਦੀ ਗੱਲ ਆ, ਬਾਰਾਂ ਸਾਲਾਂ ਬਾਅਦ ਉਹ ਆਪਸ ਦੇ ਵਿੱਚ ਮਿਲੇ ਸੀ। ਤਕੜੀ ਗੱਲਬਾਤ ਹੈ ਇਹ, ਤਕੜਾ ਇਤਿਹਾਸ ਆ ਇਹ, ਪਰ ਹੁਣ ਨਿਸ਼ਾਨੀ ਕੋਈ ਨਹੀਂ ਹੈਗੀ। ਉਹ ਗੂਗਲ ਤੇ ਵਿਕੀਪੀਡੀਆ ਤੇ ਇਤਿਹਾਸ ਦੇ ਵਿੱਚ ਤੁਹਾਨੂੰ ਜ਼ਰੂਰ ਇਹਦਾ ਜ਼ਿਕਰ ਮਿਲ ਜੂਗਾ ਹੋਟਲ ਦਾ। ਲਓ ਜੀ, ਇੱਕ ਵਾਰੀ ਜਾਂਦੇ ਜਾਂਦੇ ਫੇਰ ਦੇਖ ਲਓ ਤੁਸੀਂ, ਇਹ ਤੁਹਾਨੂੰ ਸਾਈਡ ਵਾਲਾ ਪਾਸਾ ਦਿਖਾ ਰਹੇ ਹਾਂ ਆਪਾਂ।
ਤੇ ਹੁਣ ਤੁਹਾਨੂੰ ਆਪਾਂ ਨਿਸ਼ਾਨੀ ਦਿਖਾ ਕੇ ਲੈ ਕੇ ਆਉਣੇ ਆ ਜੀ ਇੱਕ ਹੋਰ ਬਹੁਤ ਤਗੜੀ ਨਿਸ਼ਾਨੀ। ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਪਹਿਲਾਂ ਦੱਸ ਹੀ ਦਿੱਤਾ ਹਨਾ ਵੀ ਕਿਹੜੀ ਕਿਹੜੀ ਚੀਜ਼ ਆਪਾਂ ਦੇਖਣੀ ਆ, ਪਰ ਇਹ ਇਤਿਹਾਸ ਜਾਂ ਦੇਖ ਕੇ ਨਾ ਜਿਹਦੇ ਬਾਰੇ ਸੁਣਦੇ ਬਹੁਤ ਰਹੇ ਆ ਪਰ ਕਦੇ ਦੇਖੀ ਨਹੀਂ ਉਹ ਥਾਂ 'ਚ। ਜਦੋਂ ਉਹ ਥਾਂ ਦੇਖਦੇ ਆ ਤਾਂ ਫੀਲ ਆਉਂਦਾ, ਮੈਨੂੰ ਤਾਂ ਆਉਂਦਾ ਯਾਰ, ਕਿਸੇ ਹੋਰ ਨੂੰ ਆਉਂਦਾ ਹੋਵੇ ਚਾਹੇ ਨਾ ਆਉਂਦਾ ਹੋਵੇ, ਕਿਉਂਕਿ ਨਾ ਅੱਡ ਅੱਡ ਸਾਰਿਆਂ ਦਾ ਤਰੀਕਾ ਹੁੰਦਾ ਚੀਜ਼ ਨੂੰ ਮਹਿਸੂਸ ਕਰਨ ਦਾ। ਹੁਣ ਆਪਾਂ ਚੱਲੇ ਆ ਇੱਥੋਂ ਕਾਮਾਗਾਟਾ ਮਾਰੂ ਜਹਾਜ਼ ਜਿੱਥੇ ਮਤਲਬ ਉਤਰੇ ਸੀ ਉਹ, ਤੇ ਫਿਰ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਗੋਲੀਆਂ ਮਾਰ ਕੇ ਸਤਾਹਠ ਤੋਂ ਵੱਧ ਕਾਮਾਗਾਟਾ ਮਾਰੂ ਜਹਾਜ਼ ਦੇ ਜਿਹੜੇ ਯਾਤਰੀ ਸੀ ਉਹਨਾਂ ਨੂੰ ਸ਼ਹੀਦ ਕਰਤਾ ਸੀ। ਸਾਰੀ ਗੱਲਬਾਤ, ਸਾਰੀ ਇਨਫੋਰਮੇਸ਼ਨ, ਕਿੱਥੋਂ ਕਿਵੇਂ ਜਹਾਜ਼ ਚੱਲਿਆ, ਕਿੰਨੇ ਦਿਨ ਸਮੁੰਦਰ 'ਚ ਰਿਹਾ, ਕਿੰਨੇ ਦਿਨ ਕਿੱਥੇ ਖੜਾ ਰਿਹਾ, ਕੈਨੇਡਾ ਦੀ ਸਰਕਾਰ ਨੇ ਉਹ ਚੀਜ਼ ਦੀ ਮਾਫੀ ਮੰਗੀ ਆ, ਜਸਟਿਨ ਟਰੂਡੋ ਨੇ ਮਾਫੀ ਮੰਗੀ ਆ ਪਾਰਲੀਮੈਂਟ 'ਚ, ਤਾਂ ਸਾਰੇ ਗੱਲਾਂ ਬਾਤਾਂ ਆਪਾਂ ਉੱਥੇ ਪਹੁੰਚ ਕੇ ਕਰਦੇ ਹਾਂ। ਥਾਵਾਂ ਬਹੁਤ ਦੂਰ ਦੂਰ ਨੇ, ਅਰਲੀ ਮਾਰਨਿੰਗ ਮੈਂ ਤਾਂ ਚੱਲਿਆ ਵੀ ਚੱਲ ਆਪਣਾ ਟ੍ਰੈਫਿਕ ਨਾ ਹੋਣ ਕਰਕੇ ਟਾਈਮ ਬਚ ਜੂਗਾ। ਇੱਧਰਲੇ ਪਾਸੇ ਵੀ ਨਾ ਧੁੰਦ ਜੀ ਹੋਈ ਪਈ ਆ, ਕਿਉਂਕਿ ਆਪਾਂ ਹੁਗਲੀ ਨਦੀ ਦੇ ਕੰਢੇ ਕੰਢੇ ਤੇ ਜਾ ਰਹੇ ਹਾਂ। ਹੁਗਲੀ ਨਦੀ ਜਿਹੜਾ ਕਿ ਗੰਗਾ ਦਾ ਪਾਰਟ ਆ, ਬੰਗਾਲ ਦੇ ਲੋਕ ਉਹਨੂੰ ਗੰਗਾ ਹੀ ਕਹਿੰਦੇ ਨੇ, ਤੇ ਇਸੇ ਹੁਗਲੀ ਨਦੀ ਦੇ ਕੰਢੇ ਤੇ ਆਇਆ ਸੀ ਕਾਮਾਗਾਟਾ ਮਾਰੂ ਦਾ ਜਹਾਜ਼ ਵੀ, ਤਾਂ ਕਰਕੇ ਇੱਧਰਲੇ ਪਾਸੇ ਧੁੰਦ ਜੀ ਜ਼ਿਆਦਾ ਦੇਖਣ ਨੂੰ ਲੱਗ ਰਹੀ ਆ। ਬਾਕੀ ਅੱਜ ਵੈਦਰ ਕੰਡੀਸ਼ਨ ਕਹਿ ਰਿਹਾ ਭਾਈ ਪਚੱਤਰ ਪਰਸੈਂਟ ਚਾਂਸ ਨੇ ਮੀਂਹ ਪੈਣ ਦੇ, ਮਤਲਬ ਦਸ ਗਿਆਰਾਂ ਵਜੇ ਤੋਂ ਬਾਅਦ, ਦਸ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਘੁੰਮ ਕੇ ਕਲਕੱਤੇ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਾਂਗੇ। ਜੇ ਕਲਕੱਤੇ 'ਚ ਮੀਂਹ ਟੱਕਰ ਗਿਆ ਆਪਾਂ ਨੂੰ, ਫਿਰ ਕਲਕੱਤਾ ਬਾਹਰ ਨਿਕਲਣਾ, ਕ੍ਰਾਸ ਕਰਨਾ ਔਖਾ ਹੋ ਜਾਊਗਾ। ਇੱਧਰ ਪਤਾ ਨਹੀਂ ਕੀ ਨਮੀ ਜੀ ਆ, ਪਤਾ ਨਹੀਂ ਕੀ ਧੁੰਦ ਜੀ ਆ ਯਾਰ, ਛਿੱਟੇ ਜੇ ਪਈ ਜਾਂਦੇ ਨੇ, ਬਾਹਲਾ ਗੰਦਾ ਜਿਹਾ ਮੌਸਮ ਆ। ਇੱਕ ਆਪਾਂ ਊਂ ਸਮੁੰਦਰ ਦੇ ਨੇੜੇ ਜੇ ਜਾ ਰਹੇ ਆ, ਇੱਧਰਲੇ ਪਾਸੇ ਮੱਛ ਖਾਨਾ ਜਿਹਾ ਵੀ ਬਹੁਤ ਆ, ਸਕਰੀਨ ਤੇ ਨਾ ਉਹਦੀ ਭਾਫ ਜੰਮ ਜਾਂਦੀ ਆ। ਆਹ ਦੇਖ ਹੁਣ ਸਾਫ਼ ਹੋ ਗਈ ਨਾ। ਕਲਕੱਤੇ ਦੀਆਂ ਜਮਾਂ ਭੀੜੀਆਂ ਗਲੀਆਂ ਦੇ ਵਿੱਚ ਆ ਗਏ ਆ, ਪਤਾ ਨਹੀਂ ਕਿਵੇਂ ਦਾ ਰਾਹ, ਉੱਪਰ ਦੀ ਮੀਂਹ ਵਾਲੀ ਭੂਰ ਜੀ ਪਈ ਜਾਂਦੀ ਆ। ਚਲ ਆ ਗਿਆ ਰਾਹ। ਹੁਣ ਇੱਥੇ ਫਾਟਕ ਲੱਗੇ ਹੋਏ ਨੇ, ਕੀ ਆ? ਅੱਛਾ, ਰੇਲ ਗੱਡੀ ਦੀ ਲਾਈਨ ਆ। ਲੋ ਜੀ ਫਾਟਕ ਖੁੱਲ ਗਏ। ਫਾਟਕ ਨਹੀਂ ਸੀ, ਬਸ ਉਹੀ ਰੇਲਵੇ ਕ੍ਰਾਸਿੰਗ ਸੀ, ਫਾਟਕ ਨਹੀਂ ਇੱਥੇ ਲੱਗੇ ਹੋਏ। ਹੁਣ ਇੱਥੋਂ ਆਪਾਂ ਕਿਤੇ ਨੇੜੇ ਹੀ ਜਾਣਾ, ਬਾਹਲਾ ਦੂਰ ਨਹੀਂ ਜਾਣਾ। ਦੇਖੀ ਕਿਤੇ ਟ੍ਰੇਨ ਆਉਂਦੀ ਹੋਵੇ ਸਪੀਡ ਨਾਲ। ਇੱਥੇ ਬਣਿਆ ਹੋਇਆ ਜੀ, ਆਹ ਦੇਖੋ ਸਾਹਮਣੇ ਤੁਸੀਂ ਦਰਸ਼ਨ ਕਰੋ, ਕਾਮਾਗਾਟਾ ਮਾਰੂ ਸ਼ਹੀਦ ਗੰਜ।
ਇੱਥੇ ਕਿਤੇ ਮੋਟਰਸਾਈਕਲ ਲਾ ਦਈਏ ਆਪਾਂ। ਇੱਧਰ ਸਾਹਮਣੇ ਆਪਾਂ ਮੋਟਰਸਾਈਕਲ ਖੜਾ ਕਰਤਾ ਤੇ ਆਹ ਇੱਕ ਯਾਦਗਾਰ ਸਮਾਰਕ ਬਣਾਈ ਹੋਈ ਆ। ਕਾਮਾਗਾਟਾ ਮਾਰੂ ਜਹਾਜ਼ ਦੀ ਜਿਹੜੀ ਘਟਨਾ ਹੋਈ ਆ ਉਹਦਾ ਇੱਥੇ ਇਤਿਹਾਸ ਵੀ ਲਿਖਿਆ ਹੋਇਆ, ਹਿੰਦੀ ਦੇ ਵਿੱਚ ਵੀ, ਇੱਧਰਲੇ ਪਾਸੇ ਬੰਗਲਾ ਦੇ ਵਿੱਚ। ਜਸਟ ਇਹਦੇ ਇੱਧਰਲੇ ਪਾਸੇ ਜਮਾਂ ਨੇੜੇ ਹੁਗਲੀ ਨਦੀ ਚੱਲ ਰਹੀ ਆ, ਇੱਥੇ ਉਹ ਜਹਾਜ਼ ਉਤਰਿਆ ਸੀ ਆਹ ਥਾਂ ਦੇ ਉੱਤੇ, ਤਾਂ ਉਹਨਾਂ ਦੀ ਯਾਦ ਦੇ ਵਿੱਚ ਇਹ ਸਮਾਰਕ ਬਣਾਇਆ ਹੋਇਆ। ਹੁਣ ਇੱਥੇ ਅਸਲ ਦੇ ਵਿੱਚ ਨਾ ਜਿੰਦਾ ਲੱਗਿਆ ਹੋਇਆ ਯਾਰ, ਨਹੀਂ ਤੁਹਾਨੂੰ ਆਪਾਂ ਅੰਦਰ ਜਾ ਕੇ ਚੰਗੀ ਤਰ੍ਹਾਂ ਦਿਖਾਉਣਾ ਸੀ। ਆਹ ਦੇਖੋ, ਨਾ ਤਾਂ ਆਪਣਾ ਇੱਥੇ ਕੋਈ ਲਿੰਕ ਆ ਤੇ ਨਾ ਕੋਈ ਇੱਥੇ ਕੋਈ ਬੰਦਾ ਦਿਖ ਰਿਹਾ ਵੀ ਉਹ ਜਿਹਤੋਂ ਆਪਾਂ ਇਹ ਜਗ੍ਹਾ ਖੁਲਾ ਲਈਏ। ਹੁਣ ਮੈਂ ਤੁਹਾਨੂੰ ਜੇ ਜ਼ੂਮ ਮਾਰ ਕੇ ਦਿਖਾਵਾਂ, ਆਹ ਬਾਬਾ ਗੁਰਦਿੱਤ ਜੀ ਦੀ, ਬਾਬਾ ਗੁਰਦਿੱਤ ਸਿੰਘ ਜੀ ਦੀ ਮਤਲਬ ਮੂਰਤੀ ਬਣਾ ਕੇ ਕੰਧ 'ਤੇ ਲਾਈ ਹੋਈ ਆ। ਇੱਧਰ ਆਹ ਦੇਖੋ ਸਾਹਮਣੇ ਲਿਖਿਆ ਹੋਇਆ ਸਤੰਬਰ ਉਨੱਤੀ ਉੱਨੀ ਸੌ ਚੌਦਾਂ, ਉਹ ਸਾਹਮਣੇ ਗੁਰੂ ਨਾਨਕ ਲਿਖਿਆ ਹੋਇਆ ਬੰਗਾਲੀ ਭਾਸ਼ਾ ਦੇ ਵਿੱਚ। ਅਸਲ ਵਿੱਚ ਜਿਹੜਾ ਕਾਮਾਗਾਟਾ ਮਾਰੂ ਜਹਾਜ਼ ਸੀ ਨਾ, ਉਹ ਗੁਰੂ ਨਾਨਕ ਜਹਾਜ਼ ਕੰਪਨੀ ਬਣਾਈ ਸੀ ਬਾਬਾ ਗੁਰਦਿੱਤ ਸਿੰਘ ਜੀ ਨੇ, ਉਹਦੇ ਅੰਦਰ ਉਹ ਰਜਿਸਟਰ ਕੀਤਾ ਗਿਆ ਸੀ। ਹੁਣ ਹੋਰ ਤੁਹਾਨੂੰ ਮੈਂ ਨਿਸ਼ਾਨੀਆਂ ਦਿਖਾਵਾਂ ਇੱਥੇ। ਆਹ ਦੇਖੋ, ਉਹ ਵੱਡਾ ਜਹਾਜ਼ ਖੜਾ ਪਿੱਛੇ, ਤਾਂ ਇੱਧਰਲੇ ਪਾਸੇ ਛੋਟੀਆਂ ਬੇੜੀਆਂ ਲੈ ਕੇ ਨੇੜੇ ਲੱਗ ਗਏ ਸੀ। ਫਿਰ ਬਾਬਾ ਗੁਰਦਿੱਤ ਸਿੰਘ ਜੀ ਦੇ ਤੇ ਨਾਲ ਹੋਰ ਵੀ ਜਿਹੜੇ ਸਿੰਘ ਹੁੰਦੇ ਸੀ ਉਹਨਾਂ ਦੀ ਅੰਗਰੇਜ਼ਾਂ ਦੇ ਨਾਲ ਝੜਪ ਵੀ ਹੋਈ ਆਹ ਥਾਂ ਦੇ ਉੱਤੇ। ਕਈ ਥਾਂ 'ਤੇ ਇਤਿਹਾਸ ਦੇਖਣ ਨੂੰ ਮਿਲਦਾ, ਉੱਥੇ ਲਿਖਿਆ ਹੁੰਦਾ ਵੀ ਸਤਾਹਠ ਤੋਂ ਜ਼ਿਆਦਾ ਇੱਥੇ ਜਿਹੜੇ ਕਾਮਾਗਾਟਾ ਮਾਰੂ ਜਹਾਜ਼ ਦੇ ਯਾਤਰੀ ਸੀ ਉਹ ਸ਼ਹੀਦ ਹੋ ਗਏ ਸੀ। ਇੱਥੇ ਲਿਖਿਆ ਹੋਇਆ ਵੀ ਬ੍ਰਿਟਿਸ਼ ਸੈਨਿਕਾਂ ਨੇ ਜਦੋਂ ਉਹਨਾਂ 'ਤੇ ਗੋਲੀਆਂ ਚਲਾਈਆਂ ਤਾਂ ਉੱਨੀ ਲੋਕ ਮਾਰੇ ਗਏ ਸੀ ਤੇ ਅੰਨਿਆਂ ਘਾਇਲ ਹੋ ਗਏ, ਉਹ ਲਿਖਿਆ ਹੋਇਆ ਇਹਨਾਂ ਨੇ। ਇਹ ਜਹਾਜ਼ ਛੱਬੀ ਸਤੰਬਰ ਉੱਨੀ ਸੌ ਚੌਦਾਂ ਨੂੰ ਇਹ ਥਾਂ ਦੇ ਉੱਤੇ ਪਹੁੰਚਿਆ ਸੀ। ਬਾਕੀ ਹੋਰ ਤੁਹਾਨੂੰ ਮੈਂ ਹਿਸਟਰੀ ਦਾ ਬਹੁਤ ਦੱਸਣ ਵਾਲੀ ਹੈ ਇਹਦੀ, ਪਰ ਇੱਕ ਵਾਰੀ ਤੁਹਾਨੂੰ ਆਪਾਂ ਸਮਾਰਕ ਦੇ ਦਰਸ਼ਨ ਕਰਵਾ ਦਈਏ। ਇੱਧਰਲੇ ਪਾਸੇ ਬਾਬਾ ਗੁਰਦਿੱਤ ਜੀ ਦੀ ਫੋਟੋ, ਮੂਰਤੀ ਬਣਾਈ ਹੋਈ ਹੈ ਇਹ ਘੜ ਕੇ। ਇੱਧਰਲੇ ਪਾਸੇ ਵੀ ਇਤਿਹਾਸ ਹੀ ਲਿਖਿਆ ਹੋਇਆ। ਇਹ ਹੈਗਾ ਜੀ ਕੋਮਾਗਾਟਾ ਮਾਰੂ ਸ਼ਹੀਦ ਗੰਜ, ਸਮਾਰਕ ਬਣਾਇਆ ਹੋਇਆ ਇਹ। ਇੱਧਰਲੇ ਪਾਸੇ ਉਹਨਾਂ ਸ਼ਹੀਦਾਂ ਦੇ ਨਾਮ ਲਿਖੇ ਹੋਏ ਨੇ, ਕੁਛ ਕੁ ਦੇ ਨਾਮ ਇਹਨਾਂ ਨੇ ਲਿਖਿਆ ਵੀ ਹੋਇਆ ਵੀ ਗੌਰਮੈਂਟ ਰਿਕਾਰਡ ਦੇ ਵਿੱਚ ਹੈ ਨਹੀਂ। ਹੁਣ ਅਸਲ ਦੇ ਵਿੱਚ ਨਾ ਮੈਂ ਇਹ ਸਰੀਏ ਵਿੱਚ ਦੀ ਬਾਂਹ ਪਾ ਕੇ ਜਿੰਨੀ ਕੁ ਮੈਥੋਂ ਵੀਡੀਓ ਬਣ ਰਹੀ ਆ ਮੈਂ ਉਨੀ ਕੁ ਬਣਾ ਰਿਹਾ। ਇੱਥੇ ਕਿਤੇ ਕੋਈ ਫੋਨ ਨੰਬਰ ਵੀ ਨਹੀਂ ਲਿਖਿਆ ਹੋਇਆ, ਨਹੀਂ ਆਪਾਂ ਫੋਨ ਕਰ ਲੈਣਾ ਸੀ। ਇਹ ਜਗ੍ਹਾ ਦਾ ਨਾਮ ਹੈਗਾ ਜੀ Budge Budge ghat, ਉਹ ਸਾਈਡ 'ਤੇ ਲਿਖਿਆ ਨਾ Budge Budge.
ਸ਼ਹੀਦਗੰਜ Komagata Maru, Komagata Maru ਜਹਾਜ਼ ਦਾ ਨਾਮ ਸੀ ਤੇ ਇਹ ਇੱਕ ਜਾਪਾਨੀ ਨਾਮ ਆ। ਤੇ ਇਸੇ ਨੀਂਹ ਪੱਥਰ ਦੇ ਦੂਸਰੇ ਪਾਸੇ ਵੀ ਉਹਨਾਂ ਸ਼ਹੀਦਾਂ ਦੇ ਨਾਮ ਲਿਖੇ ਹੋਏ ਨੇ। ਇਧਰਲੇ ਪਾਸੇ ਸਾਫ਼ ਦਿਖ ਰਿਹਾ, ਕਿਰਪਾ ਸਿੰਘ, ਬਰਕਤ ਸਿੰਘ, ਮੁਨਸ਼ਾ ਸਿੰਘ, ਰਾਮ ਸਿੰਘ, ਮਾਇਆ ਸਿੰਘ, ਪੂਰਨ ਸਿੰਘ, ਲਾਲ ਸਿੰਘ। ਤੁਸੀਂ ਸਕਰੀਨਸ਼ਾਟ ਲੈ ਕੇ ਵੀ ਨਾਮ ਪੜ੍ਹ ਸਕਦੇ ਹੋ। ਤੇ Jawahar Lal Nehru, Prime Minister of India, ਜਨਵਰੀ ਉੱਨੀ ਸੌ ਬਵੰਜਾ ਦੇ ਵਿੱਚ ਉਹਨੇ ਇਹ ਮਤਲਬ ਸਮਾਰਕ ਨੂੰ ਬਣਾਉਣ ਦੇ ਵਿੱਚ ਹੈਲਪ ਕੀਤੀ ਸੀ। ਮੈਨੂੰ ਐ ਸੀ ਵੀ ਨਾਲ ਨਾਲ ਦਰਸ਼ਨ ਕਰਵਾ ਦਾਂਗੇ, ਇੱਥੋਂ ਦੀਆਂ ਨਿਸ਼ਾਨੀਆਂ ਦਿਖਾ ਦਾਂਗੇ ਤੇ ਨਾਲ ਨਾਲ ਇਤਿਹਾਸ ਵੀ ਦੱਸ ਦਾਂਗੇ, ਪਰ ਇੱਥੇ ਕਿਤੇ ਵੀ ਕੋਈ ਫੋਨ ਨੰਬਰ ਨਹੀਂ ਲਿਖਿਆ ਹੋਇਆ ਯਾਰ, ਹਨਾ, ਜਾਂ ਕਿਸੇ ਨਾਲ ਗੱਲ ਕਰ ਸਕੀਏ। ਇਸ ਸਮਾਰਕ ਨੂੰ ਖੋਲ੍ਹ ਕੇ ਆਪਾਂ ਅੰਦਰੋਂ ਤੁਹਾਨੂੰ ਦਿਖਾ ਦਿੰਦੇ, ਪਰ ਬਾਹਰੋਂ ਬਾਹਰੋਂ ਜਿੰਨੀ ਕੁ ਵੀਡੀਓ ਬਣਾ ਸਕਦੇ ਸੀ ਉਨੀ ਕੁ ਮੈਂ ਬਣਾ ਲਈ। ਕਾਮਾਗਾਟਾ ਮਾਰੂ ਜਹਾਜ਼ ਦੀ ਤੁਹਾਨੂੰ ਮੈਂ ਹਿਸਟਰੀ ਦੱਸਦਾ। ਵੈਸੇ ਤਾਂ ਆਪਾਂ ਕਿਤਾਬਾਂ ਦੇ ਵਿੱਚ ਵੀ ਛੋਟੇ ਹੁੰਦੇ ਪੜ੍ਹਦੇ ਆਏ ਹਾਂ। ਕਾਮਾਗਾਟਾ ਮਾਰੂ ਜਹਾਜ਼ ਦਾ ਨਾਮ ਸੀ ਤੇ ਇਹ ਇੱਕ ਜਾਪਾਨੀ ਨਾਮ ਸੀ। ਇਸ ਜਹਾਜ਼ ਦੇ ਮੁਖੀ ਸੀ ਬਾਬਾ ਗੁਰਦਿੱਤ ਸਿੰਘ ਜੀ। ਉਹ ਤਿੰਨ ਸੌ ਛਿਹੱਤਰ ਯਾਤਰੀਆਂ ਨੂੰ ਹਾਂਗਕਾਂਗ ਤੋਂ ਵੈਨਕੂਵਰ ਲੈ ਕੇ ਗਏ ਸੀ, ਕਿਉਂਕਿ ਉਸ ਟਾਈਮ ਕੈਨੇਡਾ ਵੀ ਅੰਗਰੇਜ਼ਾਂ ਦੇ ਅੰਡਰ ਸੀ, ਇੰਡੀਆ ਵੀ ਅੰਗਰੇਜ਼ਾਂ ਦੇ ਅੰਡਰ ਸੀ ਤੇ ਕੈਨੇਡਾ ਦੇ ਵਿੱਚ ਜਿਹੜੇ ਸਿੱਖ ਵਸ ਰਹੇ ਸੀ, ਕਹਿੰਦੇ ਉਹ ਵੀ ਬਹੁਤ ਤੰਗੀ ਨਾਲ ਜੂਝ ਰਹੇ ਸੀ। ਉਹਨਾਂ ਦੀ ਹੈਲਪ ਕਰਨ ਵਾਸਤੇ ਇੱਥੋਂ ਜਹਾਜ਼ ਗਿਆ ਸੀ ਇਹ, ਵੀ ਉੱਥੇ ਜਾ ਕੇ ਆਪਾਂ ਵਿਦਰੋਹ ਸ਼ੁਰੂ ਕਰਾਂਗੇ। ਤਾਂ ਕੈਨੇਡਾ ਦੀ ਸਰਕਾਰ ਨੇ ਕਿਹਾ ਵੀ ਇੱਥੇ ਬੰਦਾ ਉਹੀ ਆ ਕੇ ਰਹਿ ਸਕਦਾ ਵੀ ਜਿਹੜਾ ਬੰਦਾ ਆਪਦਾ ਜਹਾਜ਼ ਲੈ ਕੇ ਆਊਗਾ, ਆਪਦੀ ਕੰਪਨੀ ਦੇ ਨਾਮ 'ਤੇ ਰਜਿਸਟਰ ਹੋਊਗਾ, ਕਿਉਂਕਿ ਉਹ ਟਾਈਮਾਂ ਦੇ ਵਿੱਚ ਫਲਾਈਟਾਂ ਨਹੀਂ ਚੱਲਦੀਆਂ ਹੁੰਦੀਆਂ ਸੀ। ਪਰ ਬਾਬਾ ਗੁਰਦਿੱਤ ਜੀ ਨੇ ਕੀ ਕੀਤਾ, ਜਹਾਜ਼ ਲਿਆ ਜਾਪਾਨ ਤੋਂ ਕਿਰਾਏ 'ਤੇ, ਗੁਰੂ ਨਾਨਕ ਜਹਾਜ਼ ਨਾਮ ਦੀ ਕੰਪਨੀ ਰਜਿਸਟਰ ਕਰਵਾ ਕੇ ਫਿਰ ਜਹਾਜ਼ ਲੈ ਕੇ ਉੱਥੇ ਗਏ ਨੇ। ਬਾਬਾ ਗੁਰਦਿੱਤ ਸਿੰਘ ਜੀ ਬਹੁਤ ਅਮੀਰ ਹੁੰਦੇ ਸੀ ਤੇ ਹਾਂਗਕਾਂਗ ਦੇ ਵਿੱਚ ਉਹ ਕੰਮ ਕਰਦੇ ਰਹੇ ਨੇ। ਕਿਤੇ ਕਿਤੇ ਕਹਿੰਦੇ ਨੇ ਵੀ ਮਲੇਸ਼ੀਆ ਦੇ ਵਿੱਚ ਕੰਮ ਕਰਦੇ ਰਹੇ ਨੇ। ਦੋ ਪੱਖੀ ਇਤਿਹਾਸ ਜਿਹਾ ਚੱਲਦਾ। ਤੇ ਇਹ ਜਹਾਜ਼ ਹਾਂਗਕਾਂਗ ਤੋਂ ਵੈਨਕੂਵਰ ਗਿਆ, ਤਿੰਨ ਸੌ ਛਿਹੱਤਰ ਯਾਤਰੀ ਸੀ, ਉਹਦੇ ਵਿੱਚੋਂ ਤਿੰਨ ਸੌ ਚਾਲੀ ਸਿੱਖ ਸੀ ਤੇ ਚੌਵੀ ਮੁਸਲਮਾਨ ਸੀ, ਬਾਰਾਂ ਹਿੰਦੂ ਸੀ। ਪੰਜਾਹ ਦਿਨ ਸਮੁੰਦਰ ਦੇ ਵਿੱਚ ਚੱਲ ਕੇ ਇਹ ਜਹਾਜ਼ ਵੈਨਕੂਵਰ ਪਹੁੰਚਦਾ, ਪਰ ਕੈਨੇਡਾ ਵੀ ਉਹ ਟਾਈਮਾਂ ਦੇ ਵਿੱਚ ਅੰਗਰੇਜ਼ਾਂ ਦੇ ਅੰਡਰ ਸੀ। ਅੰਗਰੇਜ਼ਾਂ ਨੇ ਫਿਰ ਇਹਨਾਂ ਨੂੰ ਉੱਥੇ ਉਤਰਨ ਨਹੀਂ ਦਿੱਤਾ। ਘੱਟੋ ਘੱਟ ਦੋ ਮਹੀਨੇ ਵੈਨਕੂਵਰ ਬੰਦਰਗਾਹ 'ਤੇ ਇਹ ਜਹਾਜ਼ ਖੜ੍ਹਾ ਰਿਹਾ। ਫਿਰ ਉੱਥੋਂ ਫਿਰ ਜਹਾਜ਼ ਇਹ ਵਾਪਸ ਆ ਗਿਆ ਇੱਥੇ। ਮਤਲਬ ਰਾਹ 'ਚ ਫਿਰ ਇਹਨਾਂ ਨੇ ਸਲਾਹ ਬਣਾਈ ਵੀ ਜਿੱਥੋਂ ਜਿੱਥੋਂ ਜਿਹੜਾ ਜਿਹੜਾ ਯਾਤਰੀ ਇਸ ਜਹਾਜ਼ ਦੇ ਵਿੱਚ ਚੜ੍ਹਦਾ ਰਿਹਾ, ਉਹਨੂੰ ਉੱਥੇ ਉੱਥੇ ਲਾਹ ਦਾਂਗੇ, ਪਰ ਸਰਕਾਰ ਨੇ, ਅੰਗਰੇਜ਼ਾਂ ਦੀ ਸਰਕਾਰ ਨੇ ਕਿਤੇ ਵੀ ਉਹਨਾਂ ਨੂੰ ਉਤਰਨ ਨਹੀਂ ਦਿੱਤਾ ਤੇ ਉਹ ਜਹਾਜ਼ ਸਿੱਧਾ ਪਹੁੰਚ ਗਿਆ ਸੀ ਕਲਕੱਤੇ। ਫਿਰ ਕਲਕੱਤੇ ਦੇ ਵਿੱਚ ਉਹਨਾਂ ਸਾਰਿਆਂ ਨੂੰ, ਯਾਤਰੀਆਂ ਨੂੰ ਜਹਾਜ਼ ਦੇ ਵਿੱਚੋਂ ਲਾਹ ਕੇ ਉਹਨਾਂ ਦੀ ਤਲਾਸ਼ੀ ਲਈ ਗਈ ਆ। ਫਿਰ ਉਹਨਾਂ ਨੂੰ ਧੱਕੇ ਨਾਲ ਟ੍ਰੇਨਾਂ ਦੇ ਵਿੱਚ ਬਿਠਾ ਕੇ ਪੰਜਾਬ ਭੇਜਣ ਦੀ ਕੋਸ਼ਿਸ਼ ਕੀਤੀ ਗਈ ਆ। ਫਿਰ ਇੱਥੇ ਹੱਥੋਂ ਪਾਈ ਹੁੰਦੀ ਆ, ਅੰਗਰੇਜ਼ ਗੋਲੀਆਂ ਚਲਾਉਂਦੇ ਨੇ। ਕਿਸੇ ਥਾਂ 'ਤੇ ਇਤਿਹਾਸ ਮਿਲਦਾ ਵੀ ਸਤਾਹਠ ਤੋਂ ਪਲੱਸ ਬੰਦੇ ਸ਼ਹੀਦ ਹੋਏ ਨੇ ਤੇ ਕਿਸੇ ਇਹ ਜਿਹੜੀ ਥਾਂ ਦੇ ਉੱਤੇ ਅਫੀਸ਼ੀਅਲ ਬੋਰਡ ਲੱਗਿਆ ਹੋਇਆ, ਇੱਥੇ ਲਿਖਿਆ ਹੋਇਆ ਵੀ ਉੱਨੀ ਬੰਦੇ ਸ਼ਹੀਦ ਹੋਏ ਨੇ। ਵੀ ਇਹ ਜਿਹੜਾ ਭਾਫ ਨਾਲ ਚੱਲਣ ਵਾਲਾ ਜਹਾਜ਼ ਸੀ ਨਾ, ਇਹ ਚਾਰ ਮਾਰਚ ਉੱਨੀ ਸੌ ਚੌਦਾਂ ਨੂੰ ਇੱਥੋਂ ਚੱਲਿਆ ਸੀ ਤੇ ਪੰਜਾਹ ਦਿਨਾਂ ਦਾ ਸਫ਼ਰ ਕਰਕੇ ਤੇਈ ਮਈ ਉੱਨੀ ਸੌ ਚੌਦਾਂ ਨੂੰ ਵੈਨਕੂਵਰ ਪਹੁੰਚਿਆ। ਵੈਨਕੂਵਰ ਦੋ ਮਹੀਨੇ ਘੱਟੋ ਘੱਟ ਖੜਾ ਰਿਹਾ। ਉਸ ਤੋਂ ਬਾਅਦ ਸਤਾਈ ਸਤੰਬਰ ਉੱਨੀ ਸੌ ਚੌਦਾਂ ਨੂੰ ਇਹ ਕਲਕੱਤੇ ਪਹੁੰਚ ਗਿਆ ਸੀ ਜੀ। ਤੇ ਬਾਬਾ ਗੁਰਦਿੱਤ ਸਿੰਘ ਜੀ ਅੰਡਰਗਰਾਉਂਡ ਹੋ ਗਏ ਸੀ, ਇੱਥੋਂ ਬਚ ਕੇ ਨਿਕਲ ਗਏ ਸੀ। ਪੰਜਾਬ ਵਾਲੇ ਪੌ- ਪਾਸੇ ਪਹੁੰਚ ਕੇ ਉਹਨਾਂ ਨੇ ਦੁਬਾਰੇ ਫਿਰ ਵਿਦਰੋਹ ਸ਼ੁਰੂ ਕਰਤਾ ਸੀ। ਤੇ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਇਹ ਚੀਜ਼ ਦਾ ਪਤਾ ਲੱਗਿਆ ਤਾਂ ਫਿਰ ਉਹਨਾਂ ਨੇ ਇੱਥੇ ਅਫੀਸ਼ੀਅਲ ਬੋਰਡ ਵੀ ਲੱਗਿਆ ਹੋਇਆ ਵੀ ਉਹਨਾਂ ਨੇ ਇਹ ਸਮਾਰਕ ਬਣਾਉਣ ਦੇ ਵਿੱਚ ਹੈਲਪ ਕੀਤੀ ਆ। ਤੇ ਇਹ ਇੱਥੋਂ ਦੀ ਹਿਸਟਰੀ ਸੀ। ਬਾਕੀ ਜਿਹੜਾ ਇੱਥੋਂ ਦੇ ਨੇੜੇ ਰੇਲਵੇ ਸਟੇਸ਼ਨ ਪੈਂਦਾ ਨਾ, ਉਸ ਸਟੇਸ਼ਨ ਦਾ ਨਾਮ ਵੀ ਕਾਮਾਗਾਟਾ ਮਾਰੂ ਜਹਾਜ਼ ਦੇ ਨਾਮ ਤੇ ਹੀ ਰੱਖਿਆ ਗਿਆ। ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਸਕਦੇ ਹੋ ਜਿਹੜਾ ਇੱਥੋਂ ਦਾ ਅਫੀਸ਼ੀਅਲ ਜਿਹੜਾ ਇਤਿਹਾਸ ਆ। ਕਈ ਵਾਰ ਆਪਾਂ ਇਤਿਹਾਸ ਦੱਸਣ ਲੱਗੇ ਕਿਸੇ ਦੇ ਤੱਥ ਹੋਰ ਹੁੰਦੇ ਨੇ ਤੇ ਕਿਸੇ ਦੇ ਤੱਥ ਹੋਰ ਹੁੰਦੇ ਨੇ। ਹੁਣ ਤੁਸੀਂ ਆਹ ਦੇਖੋ, ਨਿਹੱਥੇ ਸੈਨਿਕਾਂ ਤੇ ਗੋਲੀਬਾਰੀ ਕੀਤੀ ਗਈ ਤੇ ਉੱਨੀ ਲੋਕ ਮਾਰੇ ਗਏ ਸੀ। ਪਰ ਕਈ ਥਾਵਾਂ ਤੇ ਇਹ ਕਿਹਾ ਜਾਂਦਾ ਕਿ ਸਤਾਹਠ ਲੋਕ ਮਾਰੇ ਗਏ ਸੀ, ਸਤਾਹਠ ਲੋਕ ਸ਼ਹੀਦ ਹੋ ਗਏ ਸੀ। ਉੱਨੀ ਸੌ ਚੌਦਾਂ ਦੀ ਗੱਲ ਹੈ ਜੀ ਇਹ, ਬਾਬਾ ਗੁਰਦਿੱਤ ਸਿੰਘ ਜੀ ਦੀ ਅਗਵਾਈ 'ਚ। ਥਾਂ ਵਧੀਆ ਸੀ, ਇਤਿਹਾਸ ਵਧੀਆ ਸੀ ਇੱਥੋਂ ਦਾ, ਦੇਖਣ ਵਾਲਾ ਸੀ, ਸੁਣਾਉਣ ਵਾਲਾ ਸੀ, ਪਰ ਜੇ ਕੋਈ ਬੰਦਾ ਮਿਲ ਜਾਂਦਾ ਤਾਂ ਜ਼ਿਆਦਾ ਵਧੀਆ ਹੋ ਜਾਣਾ ਸੀ। ਅਸਲ ਦੇ ਵਿੱਚ ਇਹ ਇੱਕ ਨਿੱਕਾ ਜਿਹਾ ਸਮਾਰਕ ਬਣਾਇਆ ਹੋਇਆ ਇੰਨੀ ਕੁ ਥਾਂ ਦੇ ਉੱਤੇ। ਇੱਧਰਲੇ ਪਾਸੇ ਹੁਗਲੀ ਨਦੀ ਚੱਲ ਰਹੀ ਆ ਤੇ ਐਗਜ਼ੈਕਟ ਥਾਂ ਜੀ ਉਹ ਸ਼ਹੀਦੀ ਵਾਲੀ। ਸ- ਅ, ਇਤਿਹਾਸ ਬਹੁਤ ਵੱਡਾ, ਪਰ ਸਮਾਰਕ ਛੋਟਾ ਬਣਿਆ ਹੋਇਆ ਸੀ, ਤਾਂ ਕਰਕੇ ਸਮਾਰਕ ਦੇ ਵਿੱਚ ਦਿਖਾਉਣ ਨੂੰ ਕੋਈ ਬਾਹਲੀਆਂ ਚੀਜ਼ਾਂ ਹੈ ਨਹੀਂ ਸੀ। ਜਿੰਨੀਆਂ ਕੁ ਜਿੰਨੇ ਕੁ ਨਾਮ ਲਿਖੇ ਹੋਏ, ਜਿੰਨੀਆਂ ਕੁ ਮੂਰਤੀਆਂ ਬਣੀਆਂ ਹੋਈਆਂ ਸੀ, ਉਹ ਤੁਹਾਨੂੰ ਸਾਰੀਆਂ ਦਿਖਾਤੀਆਂ ਸੀ ਆਪਾਂ। ਤੇ ਜੇ ਵੈਸੇ ਆਪਾਂ ਇਤਿਹਾਸ ਦੀ ਗੱਲ ਕਰੀਏ, ਮੈਂ ਤੁਹਾਨੂੰ ਜ਼ਿਆਦਾ ਡੀਪ ਤਾਂ ਨਹੀਂ ਦੱਸਦਾ ਹੁੰਦਾ, ਉਹ ਫਿਰ ਐ ਹੁੰਦਾ ਵੀ ਤੁਸੀਂ ਵੀ ਉਲਝ ਜਾਓਗੇ ਉਹ ਚੀਜ਼ ਨੂੰ ਲੈ ਕੇ, ਹਨਾ, ਵੀ ਕਾਮਾਗਾਟਾ ਮਾਰੂ ਜਾਪਾਨੀ ਨਾਮ ਸੀ, ਚਲੋ ਇਹ ਤੁਹਾਨੂੰ ਦੱਸਤਾ ਆਪਾਂ। ਪਰ ਗੁਰੂ ਨਾਨਕ ਕੰਪਨੀ ਖੋਲ੍ਹੀ ਸੀ ਬਾਬਾ ਗੁਰਦਿੱਤ ਸਿੰਘ ਜੀ ਨੇ, ਉੱਥੇ ਉਹ ਜਹਾਜ਼ ਰਜਿਸਟਰ ਕਰਵਾਇਆ ਸੀ ਆਪਦੇ ਨਾਮ ਤੇ। ਰਜਿਸਟਰ ਕਰਵਾਉਣ ਦਾ ਕਾਰਨ ਇਹ ਬਣ ਗਿਆ ਸੀ ਬਈ ਅੰਗਰੇਜ਼ਾਂ ਨੇ ਰੂਲ ਕੱਢ ਰੱਖਿਆ ਸੀ ਵੀ ਜੇ ਕਿਸੇ ਬੰਦੇ ਨੇ ਇਹ ਆਪਣੇ ਕੈਨੇਡਾ ਦੇ ਵਿੱਚ ਰਹਿਣ ਆਉਣਾ ਤਾਂ ਉਹ ਡਾਇਰੈਕਟ ਆਵੇ, ਰਾਹ 'ਚ ਨਾ ਕਿਤੋਂ ਆਵੇ, ਤੇ ਜਿੱਥੋਂ ਉਹ ਡਾਇਰੈਕਟ ਆ ਰਿਹਾ, ਜਿੱਥੋਂ ਦਾ ਉਹ ਸਿਟੀਜ਼ਨ ਆ, ਉੱਥੋਂ ਦਾ ਹੀ ਜਹਾਜ਼ ਹੋਵੇ ਤੇ ਉਹਦੇ ਨਾਂ ਤੇ ਜਾਂ ਉਹਦੀ ਕੰਪਨੀ ਤੇ ਰਜਿਸਟਰ ਹੋਵੇ। ਇੰਡੀਆ 'ਚ ਉਹ ਟਾਈਮਾਂ ਦੇ ਵਿੱਚ ਜਹਾਜ਼ ਬਣਦੇ ਨਹੀਂ ਹੁੰਦੇ ਸੀ। ਫਿਰ ਬਾਬਾ ਗੁਰਦਿੱਤ ਸਿੰਘ ਜੀ ਨੇ ਕੀ ਕੀਤਾ, ਜਹਾਜ਼ ਖਰੀਦਿਆ ਆਪ, ਕੰਪਨੀ ਰਜਿਸਟਰ ਕਰਵਾਈ। ਉਹਨਾਂ ਕੋਲ ਚੰਗਾ ਪੈਸਾ ਹੁੰਦਾ ਸੀ, ਚੰਗੀ ਉਹਨਾਂ ਦੀ ਕਹਿੰਦੇ ਕਾਰੋਬਾਰ ਸੀ, ਤਾਂ ਕਰਕੇ ਉਹਨਾਂ ਨੇ ਜਹਾਜ਼ ਖਰੀਦ ਕੇ ਉਧਰ ਨੂੰ ਲੈ ਗਏ ਸੀ। ਅੰਗਰੇਜ਼ਾਂ ਦੀਆਂ ਸ਼ਰਤਾਂ ਮੰਨੀਆਂ ਵੀ ਹਾਂ ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਮੰਨ ਕੇ ਸ਼ਰਤਾਂ ਕੈਨੇਡਾ ਪਹੁੰਚਾਂਗੇ। ਪਰ ਕੈਨੇਡਾ ਪਹੁੰਚ ਕੇ ਵੀ ਅੰਗਰੇਜ਼ਾਂ ਨੇ ਉਹਨਾਂ ਨੂੰ ਉੱਤਰ ਨਹੀਂ ਦਿੱਤਾ, ਧੋਖਾ ਕੀਤਾ। ਫਿਰ ਜਸਟਿਨ ਟਰੂਡੋ ਵਰਗਿਆਂ ਨੇ ਅੱਜ ਦੀ ਡੇਟ ਦੇ ਵਿੱਚ ਮਾਫੀ ਮੰਗ ਰਹੇ ਨੇ ਵੀ ਹਾਂ ਉਹ ਗਲਤੀ ਹੋਈ ਆ ਕੈਨੇਡਾ ਦੇ ਵਿੱਚ। ਤਾਂ ਕਰਕੇ ਫਿਰ ਮੈਂ ਜ਼ਿਆਦਾ ਡੀਪ ਨਹੀਂ ਦੱਸਦਾ ਹੁੰਦਾ, ਐਵੇਂ ਦਾ ਇਤਿਹਾਸ ਹੈ ਇਹਦਾ, ਹਜੇ ਹੋਰ ਵੀ ਬਹੁਤ ਗੱਲਾਂ ਨੇ, ਪਰ ਮੋਟਾ ਮੋਟਾ ਤੁਹਾਨੂੰ ਇਹ ਦੱਸਤਾ ਵੀ ਇਹ ਥਾਂ ਦੇ ਉੱਤੇ ਸ਼ਹੀਦ ਹੋਏ ਨੇ ਜੀ ਕਾਮਾਗਾਟਾ ਮਾਰੂ ਦੇ, ਜਿਹੜਾ ਅੰਗਰੇਜ਼ਾਂ ਨੇ ਕੀਤੇ ਸੀ।
ਕਿਉਂਕਿ ਉਹ ਟਾਈਮਾਂ ਦੇ ਵਿੱਚ ਕੈਨੇਡਾ ਜਾਣ ਵਾਸਤੇ ਕੋਈ ਵੀਜ਼ਾ ਨਹੀਂ ਚਾਹੀਦਾ ਹੁੰਦਾ ਸੀ, ਕਿਉਂਕਿ ਕੈਨੇਡਾ ਵੀ ਬ੍ਰਿਟਿਸ਼ ਦੇ ਅੰਡਰ ਆਉਂਦਾ ਸੀ। ਬਸ ਇਹ ਲਾ ਲਓ ਵੀ ਇੱਕ ਸਟੇਟ ਤੋਂ ਦੂਜੀ ਸਟੇਟ ਜਾਣ ਵਾਲਾ ਕੰਮ ਸੀ ਉਹ ਟਾਈਮਾਂ ਦੇ ਵਿੱਚ ਕੈਨੇਡਾ ਜਾਣਾ। ਕੈਨੇਡਾ ਦੇ ਵਿੱਚ ਉਦੋਂ ਦੋ ਕੁ ਹਜ਼ਾਰ ਦੇ ਨੇੜੇ ਤੇੜੇ ਸਿੱਖ ਵੱਸਦੇ ਸੀ, ਉਹ ਵੀ ਤੰਗ ਸੀ ਕੈਨੇਡਾ ਸਰਕਾਰ ਤੋਂ, ਗ- ਮਤਲਬ ਬ੍ਰਿਟਿਸ਼ ਦੇ ਅੰਡਰ ਸੀ ਉਹ ਵੀ। ਫਿਰ ਉਹਨਾਂ ਦੀ ਹੈਲਪ ਕਰਨ ਵਾਸਤੇ ਬਾਬਾ ਗੁਰਦਿੱਤ ਸਿੰਘ ਜੀ ਇੱਥੋਂ ਜਹਾਜ਼ ਲੈ ਕੇ ਗਏ ਸੀ, ਪਰ ਅੰਗਰੇਜ਼ਾਂ ਨੇ ਫੇਰ ਧੋਖਾ ਕੀਤਾ, ਉਹਨਾਂ ਨੂੰ ਉੱਥੇ ਉਤਰਨ ਨਹੀਂ ਦਿੱਤਾ। ਉਹਨਾਂ ਜੋ ਤਲਾਸ਼ੀ ਲਈ ਗਈ ਹੈ ਨਾ, ਤਾਂ ਸਾਰੇ ਨਿਹੱਥੇ ਸੀ, ਕਿਸੇ ਕੋਲ ਕੋਈ ਹਥਿਆਰ ਨਹੀਂ ਸੀ। ਵੀ ਅਗਲਾ ਕਹੇ ਨਾ ਵੀ ਤੁਸੀਂ ਜਹਾਜ਼ ਲੈ ਕੇ ਆ ਰਹੇ ਹੋ, ਇੰਨੇ ਯਾਤਰੀ ਲੈ ਕੇ ਆ ਰਹੇ ਹੋ, ਵੀ ਤੁਹਾਡੇ ਕੋਲ ਹਥਿਆਰ ਹੋਣਗੇ, ਤੁਸੀਂ ਮਤਲਬ ਇੱਥੇ ਹਿੰਸਾ ਫੈਲਾਓਗੇ ਜਾਂ ਕਿਵੇਂ ਵੀ। ਪਰ ਜਦੋਂ ਉਹਨਾਂ ਦੀ ਤਲਾਸ਼ੀ ਲਈ ਗਈ, ਉਹ ਸਾਰੇ ਨਿਹੱਥੇ ਨਿਕਲੇ। ਫੇਰ ਵੀ ਨਿਹੱਥਿਆਂ ਤੇ ਉਹਨਾਂ ਨੇ ਗੋਲੀਆਂ ਚਲਾਤੀਆਂ ਸੀ। ਦੋ ਮਹੀਨੇ ਕੈਨੇਡਾ ਦੀ ਵੈਨਕੂਵਰ ਦੀ ਬੰਦਰਗਾਹ ਤੇ ਖੜੇ ਰਹਿਣਾ ਜਹਾਜ਼ ਬਹੁਤ ਵੱਡੀ ਗੱਲ ਹੁੰਦੀ ਹੈ। ਇਹ ਜਹਾਜ਼ ਹਾਂਗਕਾਂਗ ਤੋਂ ਧਰਤੀ ਦੇ ਦੂਜੇ ਪਾਸੇ ਦੀ ਗਿਆ ਸੀ। ਜੇ ਤੁਸੀਂ ਮੈਪ ਤੁਹਾਨੂੰ ਪਤਾ ਹੋਵੇ ਵੀ ਇੰਡੀਆ ਦਾ, ਆਪਣੇ ਦੁਨੀਆ ਦਾ ਵਰਲਡ ਮੈਪ ਕਿਵੇਂ ਆ, ਤਾਂ ਤੁਹਾਨੂੰ ਆਈਡੀਆ ਹੋਊਗਾ ਵੀ ਜਿਵੇਂ ਦੁਨੀਆ ਗੋਲ ਆ ਨਾ, ਤਾਂ ਜੇ ਹਾਂਗਕਾਂਗ ਤੋਂ ਵੈਨਕੂਵਰ ਵਾਲੇ ਪਾਸੇ ਨੂੰ ਜਾਣਾ ਹੋਵੇ ਤਾਂ ਇੰਡੀਆ ਦੇ ਥੱਲੋਂ ਦੀ ਹੋ ਕੇ, ਸ਼੍ਰੀਲੰਕਾ ਕੋਲ ਦੀ ਹੋ ਕੇ, ਅਫਰੀਕਾ ਕੋਲ ਦੀ ਹੋ ਕੇ, ਫਿਰ ਤੁਸੀਂ ਵੈਨਕੂਵਰ ਉੱਪਰ ਦੀ ਘੁੰਮ ਕੇ ਜਾ ਸਕਦੇ ਹੋ। ਪਰ ਇਹ ਇੱਧਰ ਦੀ ਨਹੀਂ ਗਏ, ਇਹ ਪਿਛਲੇ ਪਾਸੇ ਧਰਤੀ ਦੇ ਘੁੰਮ ਕੇ ਗਏ ਨੇ ਸਮੁੰਦਰ ਵਿੱਚ ਦੀ, ਕਿਉਂਕਿ ਧਰਤੀ ਸਾਰੀ ਗੋਲ ਆ, ਤੇ ਪੰਜਾਹ ਦਿਨਾਂ ਦੇ ਵਿੱਚ ਉੱਥੇ ਪਹੁੰਚ ਗਏ ਸੀ। ਹਾਂ, ਮੈਨੂੰ ਲੱਗਦਾ ਪਹੁੰਚ ਗਏ ਆਪਾਂ ਘਾਟ ਤੇ। Let me ask to someone. Uluberia ਜਾਣਾ ਹੈ, ਉਲਬੁੜੀਆ ਵਾਲੀ ਸਾਈਡ ਕ੍ਰਾਸ ਕਰਨਾ ਹੈ। हाँ।
উলুবেড়িয়া যাবেন তো?
हाँ, नदी क्रॉस करना है, उड़ीसा वाली साइड जाना है वैसे। हाँ, म- कोलकाता जो बॉम्बे मेन हाईवे है ना, इधर ही है वो।
ষাট টাকা।
ਸਾਹਮਣੇ ਚੱਲ ਰਹੀ ਹੈ ਜੀ ਹੁਗਲੀ ਨਦੀ। ਇਸ ਘਾਟ ਦਾ ਨਾਮ ਹੈਗਾ ਆਚੀਪੂ ਤੇ ਇੱਥੇ ਆਪਣਾ ਮੋਟਰਸਾਈਕਲ ਖੜਾ। ਇਹਨਾਂ ਬਾਈਆਂ ਨੇ ਸਾਨੂੰ ਕਿਹਾ ਵੀ ਤੁਹਾਨੂੰ ਆਪਦਾ ਸਮਾਨ ਲਾਹੁਣਾ ਪੈਣਾ, ਵੀ ਸਮਾਨ ਲਾਹ ਕੇ ਸਾਰਾ ਫਿਰ ਤੁਹਾਨੂੰ ਪਰਲੇ ਪਾਸੇ ਟਪਾਵਾਂਗੇ, ਗਾਹਾਂ ਜਾ ਕੇ ਤੁਹਾਨੂੰ ਫੇਰ ਆਪਦਾ ਸਮਾਨ ਬੰਨ੍ਹਣਾ ਪੈਣਾ। ਫਿਰ ਇਹ ਕਹਿੰਦੇ ਵੀ ਇੱਕ ਨਵੀਂ ਬੋਟ ਆਊਗੀ ਅੱਧੇ ਘੰਟੇ ਬਾਅਦ, ਉਹਦੇ ਵਿੱਚ ਤੁਸੀਂ ਸਣੇ ਸਮਾਨ ਜਾ ਸਕਦੇ ਹੋ ਮੋਟਰਸਾਈਕਲ ਲੈ ਕੇ। ਪਰ ਇੱਥੇ ਇੱਕ ਲੋਕਲ ਬੰਦਾ ਕਹਿੰਦਾ ਬਾਈ ਤੈਨੂੰ ਉਹ 'ਚ ਵੀ ਸਮਾਨ ਲਾਹੁਣਾ ਹੀ ਪੈਣਾ, ਨਹੀਂ ਮੁੜ ਕੇ ਨਾ ਇਹ ਕਲੇਸ਼ ਕਰ ਲੈਂਦੇ ਨੇ, ਮੋਟਰਸਾਈਕਲ ਦੇ ਪੈਸੇ ਅੱਡ ਤੇ ਸਮਾਨ ਦੇ ਪੈਸੇ ਅੱਡ ਦੇਣੇ ਪੈਂਦੇ ਨੇ। ਹੁਣ ਦੇਖਦੇ ਆ ਨਵੀਂ ਬੋਟ ਆਈ ਆ, ਜੇ ਇਹਦੇ ਵਿੱਚ ਵੀ ਐਂ ਹੋਇਆ ਤਾਂ ਫਿਰ ਕੀ ਕਹਿ ਸਕਦੇ ਆ। ਇੱਕ ਬੋਟ ਜਿਹੜੀ ਪਹਿਲਾਂ ਇੱਥੇ ਖੜੀ ਸੀ ਉਹ ਚਲੀ ਗਈ। ਇਸ ਨਦੀ ਨੂੰ ਪਾਰ ਕਰਨ ਦਾ ਕੋਈ ਹੋਰ ਰਾਹ ਨਹੀਂ ਹੈਗਾ, ਜਾਂ ਫਿਰ ਇੱਥੋਂ ਮੈਨੂੰ ਡੇਢ ਪੌਣੇ ਦੋ ਘੰਟੇ ਮਗਰ ਜਾਣਾ ਪੈਣਾ ਹਾਵੜਾ ਬ੍ਰਿਜ, ਜਾਂ ਫਿਰ ਇੱਥੋਂ ਕਿਸ਼ਤੀ ਲੈ ਕੇ ਜਾਣੀ ਪੈਣੀ ਆ, ਅੱਧੇ ਘੰਟੇ ਦੇ ਵਿੱਚ ਆਪਾਂ ਪਰਲੇ ਪਾਸੇ ਪਹੁੰਚ ਜਾਂਗੇ। ਆ ਇਹਦੇ ਪਰਲੇ ਪਾਸੇ ਉੜੀਸਾ, ਮੇਨਲੈਂਡ ਇੰਡੀਆ ਦੂਜਾ ਪਾਸਾ ਆ ਗਿਆ, ਮਤਲਬ ਉੱਥੋਂ ਤੁਹਾਨੂੰ ਕਲਕੱਤਾ ਬੰਬੇ ਵਾਲਾ ਹਾਈਵੇ ਮਿਲ ਜੂਗਾ। ਜਿਹੜੇ ਪਰਲੇ ਪਾਸੇ ਨੂੰ ਆਪਾਂ ਜਾਣਾ ਉਹ ਜਗ੍ਹਾ ਦਾ ਨਾਮ ਹੈਗਾ ਜੀ ਉਲਬੁੜੀਆ।
ਲੋ ਜੀ, ਇੱਕ ਵਾਰ ਫੇਰ ਆਪਾਂ ਬੋਟ ਦੇ ਵਿੱਚ ਚੜ੍ਹ ਗਏ ਆ। ਆਹ ਸਾਰੀਆਂ ਸਵਾਰੀਆਂ ਨੇ, ਆਹ ਆਪਣਾ ਸਮਾਨ ਪਿਆ ਖੋਲ੍ਹਿਆ, ਉਹ ਮੇਰਾ ਬੈਗ ਪਿਆ, ਆਹ ਮੋਟਰਸਾਈਕਲ ਖੜਾ, ਆਹ ਟੈਂਕ ਬੈਗ ਆ। ਹੁਣ ਜਿੰਨਾ ਟਾਈਮ ਤੜਕੇ ਸਮਾਨ ਬੰਨਣ ਤੇ ਲੱਗਿਆ, ਓਨਾ ਹੀ ਯਾਰ ਹੁਣ ਦੁਬਾਰੇ ਫੇਰ ਲੱਗੂਗਾ। ਅੱਧਾ ਘੰਟਾ ਘੱਟੋ ਘੱਟ ਆਪਣਾ ਵੱਧ ਲੱਗ ਗਿਆ ਇੱਥੇ, ਪਰ ਹੋਰ ਕੋਈ ਰਾਹ ਨਹੀਂ ਸੀ, ਨਹੀਂ ਟ੍ਰੈਫਿਕ ਵਿੱਚ ਦੀ ਜਾਣਾ ਪੈਣਾ ਸੀ ਦੋ ਘੰਟੇ ਸਫ਼ਰ ਕਰਕੇ। ਅੱਧਾ ਸਮਾਨ ਮੈਂ ਉੱਥੇ ਛੱਡਿਆ ਆ ਤੇ ਥੋੜਾ ਜਿਹਾ ਆ ਪਿਆ। ਬਾਹਲੀ ਭਕਾਈ ਕਰਾਤੀ ਯਾਰ, ਸਾਹ ਚੜ ਗਿਆ ਤੜਕੇ। ਇੱਕ ਕੱਪ ਚਾਹ ਦਾ ਪੀ ਕੇ ਤੁਰੇ ਹੋਏ ਆ। ਮੋਟਰਸਾਈਕਲ ਆਪਣਾ ਉਹ ਖੜਾ ਆ ਵੀ ਚੱਕੀ ਆ ਹੁਣ। ਬਾਹਲੀ ਜੂਨ ਬਦੀਨ ਜੀ ਆ ਮੋਟਰਸਾਈਕਲ ਦੀ, ਇਹ ਵੀ ਕਹਿੰਦਾ ਹੁਣ ਕਿਹਦੇ ਹੱਥ ਲੱਗ ਗਿਆ। ਉਹ ਮਗਰ ਨਾ ਸਿੱਟ ਦਿਓ ਅਰਬ ਸਾਗਰ 'ਚ। ਆਹ ਦੇ ਬੰਦੇ ਟ੍ਰੇਨਡ ਨੇ ਇਹ ਪੂਰੇ, ਆਪਾਂ ਨਾ ਸਿੱਟ ਲੈਂਦੇ ਇਹਦੇ ਨਦੀ ਜੀ 'ਚ। ਅਰਬ ਸਾਗਰ ਨਹੀਂ ਹੈਗਾ ਇਹ, ਇੱਧਰ ਬੰਗਾਲ ਦੀ ਖਾੜੀ ਚੱਲਦੀ ਆ। ਲੋ ਜੀ, ਹੁਗਲੀ ਨਦੀ ਚੋਂ ਮੋਟਰਸਾਈਕਲ ਟਪਾ ਕੇ ਇਹ ਆਪਣਾ ਲਾਸਟ ਐਕਸਪੀਰੀਅੰਸ ਸੀ ਵੀ ਆਪਾਂ ਬੋਟਾਂ ਦੇ ਵਿੱਚ ਧਰੇ ਨੇ ਮੋਟਰਸਾਈਕਲ। ਇਸ ਤੋਂ ਬਾਅਦ ਆਪਾਂ ਜਿੰਨਾ ਵੀ ਸਫ਼ਰ ਕਰਨਾ, ਮੈਨੂੰ ਲੱਗਦਾ ਇਹੋ ਜਿਹੀ ਕੋਈ ਥਾਂ ਹੋਵੇ, ਮੈਨੂੰ ਤਾਂ ਲੱਗਦਾ ਨਹੀਂ ਆਊਗੀ ਵੀ ਆਪਾਂ ਨੂੰ ਬੋਟ ਦੇ ਵਿੱਚ ਮੋਟਰਸਾਈਕਲ ਧਰ ਕੇ ਟਪਾਉਣਾ ਪਊਗਾ। ਇਹ ਇੱਧਰਲੇ ਪਾਸੇ ਹੀ ਆ ਰਿਵਾਜ, ਇੱਕ ਬ੍ਰਹਮਪੁੱਤਰਾ ਦੇ ਕੰਢੇ ਤੇ ਤੇ ਇੱਕ ਇੱਧਰਲੇ ਪਾਸੇ ਕਲਕੱਤੇ। ਨਾਰਥ ਈਸਟ ਵਾਲਾ ਪਾਸਾ ਬ੍ਰਹਮਪੁੱਤਰਾ ਨਦੀ ਦੇ ਕੰਢੇ ਤੇ ਚੱਲਦਾ, ਬਾਕੀ ਮੇਘਾਲਿਆ ਮਘੂਲਿਆ 'ਚ ਹੋਰ ਵੀ ਕਿਸ਼ਤੀਆਂ ਕੁਸ਼ਤੀਆਂ 'ਚ ਟਪਾਉਣ ਦਾ ਰਿਵਾਜ ਉੱਧਰਲੇ ਪਾਸੇ ਮੋਟਰਸਾਈਕਲ ਬਹੁਤ ਆ। ਪਤਾ ਨਹੀਂ ਕਿਵੇਂ ਦਾ ਰਾਹ ਯਾਰ, ਸਹੀ ਆ ਕਿ ਗਲਤ ਆ ਕੋਈ ਨਹੀਂ ਪਤਾ। ਤੇ ਹੁਣ ਆਪਾਂ ਚੱਲਦੇ ਆ ਜੀ ਇੱਥੋਂ ਬ੍ਰੇਕਫਾਸਟ ਕਰਨ। ਜਿਹੜੀਆਂ ਗਲੀਆਂ ਮੈਂ ਦੇਖ ਲਈਆਂ ਨਾ ਕਲਕੱਤੇ ਵਾਲੇ ਪਾਸੇ ਦੀਆਂ, ਆਹ ਥਾਵਾਂ ਜਿਹੜੀਆਂ ਮੈਂ ਨਹੀਂ ਕਿਤੇ ਹੋਰ ਦੇਖੀਆਂ ਜਾਂ ਕਿਸੇ ਨੇ ਹੋਰ ਦੇਖੀਆਂ ਹੋਣੀਆਂ। ਲੋਕਾਂ ਦੀ ਨਿਗਾਹ ਮੇਰੇ ਤੇ ਹੀ ਆ। ਚਲੋ ਹੁਣ ਆਪਾਂ ਮੇਨ ਸੜਕ ਜੀ ਤੇ ਲੱਗ ਜਾਂਗੇ ਅੱਗੇ ਜਾ ਕੇ। ਆਹ ਦੇਖੋ, ਦਾਲ ਚੀਨੀ ਵਰਗੀਆਂ ਮੱਛੀਆਂ ਪਈਆਂ ਨੇ ਸੁਕਾ ਸੁਕਾ ਕੇ। ਇੱਥੇ ਇੰਨਾ ਕੱਪੜਾ ਸੁੱਕਣਾ ਨਹੀਂ ਪਾਇਆ ਹੁੰਦਾ ਤਾਰਾਂ ਤੇ ਜਿੰਨੀ ਮੱਛੀ ਸੁੱਕਣੀ ਪਾਈ ਹੁੰਦੀ ਆ। ਇਹ ਹੁਣ ਪਤਾ ਨਹੀਂ ਕਿੱਧਰ ਦੀ ਲੈ ਚੱਲਿਆ। ਹਮ, ਪਤਾ ਨਹੀਂ ਯਾਰ। ਸਰ ਜੀ, ਕੋਲਕਾਤਾ ਬੰਬੇ ਹਾਈਵੇ।
ਚੱਲ ਛੱਡ ਪਰੇ, ਉਹਦਾ ਵਿਚਾਰਾ ਚੁੱਪ ਹੀ ਕਰ ਗਿਆ। ਇੱਕ ਚੁੱਪ ਸੌ ਸੁੱਖ। Sir, Kolkata Bombay highway.
Bombay highway এই পাই দিয়ে গেলে এই পাই দিয়ে গেলেও হবে, আর এই সিধে গেলেও হবে। এই যে রাস্তাটা ওপার দিয়ে গেছে একদম সোজা, এই রাস্তা দিয়ে এই রাস্তা ধরে যেতে হবে গিয়ে।
बांग्ला नहीं आती मुझे, मैं पंजाब से आया हूँ। हिंदी में बताओ, ऐसे इधर चला जाऊं?
হ্যাঁ, এই রা- এই রোড ধরকে সো- সোজা চল যাও।
ठीक है जी, शुक्रिया। ਲਓ ਜੀ, welcome to Kolkata Bombay highway. ਨਿਕਲਿਆ ਕਲਕੱਤੇ ਚੋਂ ਬਾਹਰ। ਹੈ ਤਾਂ ਆਪਾਂ ਵੈਸਟ ਬੰਗਾਲ 'ਚ ਹੀ ਆ ਹਜੇ, ਕਲਕੱਤੇ ਵਾਲੀ ਫਿਰਨੀ ਚੋਂ ਬਾਹਰ ਆ ਗਏ। ਹਜੇ ਆਪਾਂ ਥੋੜੇ ਟਾਈਮ ਹੋਰ ਵੈਸਟ ਬੰਗਾਲ 'ਚ ਘੁੰਮਾਂਗੇ। ਕਲਕੱਤਾ ਮੂੰਹ ਤੇ ਚੜ ਗਿਆ, ਐਂ ਲੱਗਣ ਲੱਗ ਗਿਆ। ਉਹ ਤੇਰੀ ਓਏ, ਲੈ ਦੱਸ ਯਾਰ, ਕੀ ਇਹਨਾਂ ਨੂੰ ਬੰਦਾ ਕਹੇ। ਹਾਵੜਾ ਡਿਸਟ੍ਰਿਕਟ ਆ ਇਹ। ਪਹਿਲਾਂ ਆਪਾਂ ਕਲਕੱਤੇ ਵਾਲੇ ਪਾਸੇ ਸੀ ਨਾ ਆ ਮੇਨ ਸ਼ਹਿਰ 'ਚ, ਇਸ ਟਾਈਮ ਆਪਾਂ ਹਾਵੜਾ ਡਿਸਟ੍ਰਿਕਟ ਵਾਲੇ ਪਾਸੇ ਨੂੰ ਆ ਗਏ ਆ। ਇੱਥੇ ਹੋਟਲ ਆ ਜੀ ਆਪਣਾ, ਉੱਥੇ ਆਪਾਂ ਪ੍ਰਸ਼ਾਦਾ ਪਾਣੀ ਛਕਦੇ ਆ। ਲੋ ਜੀ, ਆਪਾਂ ਪਹੁੰਚ ਗਏ ਆਪਦੇ ਢਾਬੇ ਤੇ। ਉੱਪਰ ਦੇਖੋ ਬੋਰਡ ਲੱਗੇ ਹੋਏ ਨੇ। ਆਪਣਾ ਢਾਬਾ ਕਿਹੜਾ, ਮਤਲਬ ਆਜ਼ਾਦ ਹਿੰਦ ਢਾਬਾ। ਲੋ ਜੀ, ਮਹਾਰਾਜਾ ਦਲੀਪ ਸਿੰਘ ਦੀ ਤੇ ਮਹਾਰਾਣੀ ਜਿੰਦ ਕੌਰ ਦੀ ਜਗ੍ਹਾ ਦੇਖਣ ਤੋਂ ਬਾਅਦ, ਜਿੱਥੇ ਉਹ ਮਿਲੇ ਸੀ, ਉਸ ਤੋਂ ਬਾਅਦ ਫਿਰ ਆਪਾਂ ਗਏ ਆ ਕਾਮਾਗਾਟਾ ਮਾਰੂ। ਉਸ ਤੋਂ ਬਾਅਦ ਅਸੀਂ ਆਪਦੇ ਢਾਬੇ ਤੇ ਆ ਗਏ ਆ ਜੀ। ਪਿਛਲੇ ਪਾਸੇ ਹੈਗਾ ਆਜ਼ਾਦ ਹਿੰਦ ਢਾਬਾ। ਬਾਈ ਹੋਰਾਂ ਨਾਲ ਮੇਰੀ ਰਾਤ ਗੱਲ ਹੋਈ ਸੀ। ਡੇਲੀ ਵਾਂਗੂ ਮੈਨੂੰ ਫੋਨ ਆ ਜਾਂਦਾ ਹੁੰਦਾ। ਉਹ ਕਹਿੰਦੇ ਵੀ ਸਾਡੇ ਢਾਬੇ ਮੂਹਰ ਦੀ ਤਾਂ ਤੁਸੀਂ ਕਦੇ ਭੁੱਲ ਕੇ ਵੀ ਲੰਘ ਨਹੀਂ ਜਾਣਾ, ਕਹਿੰਦੇ ਅਸੀਂ ਤੁਹਾਡੇ ਵਲੌਗ ਦੇਖਦੇ ਹੁੰਦੇ ਆ ਤੇ ਰੋਜ਼ ਮੈਨੂੰ ਫੋਨ ਕਰਦੇ ਨੇ ਵਲੌਗ ਦੇਖਣ ਤੋਂ ਬਾਅਦ ਵੀ ਅੱਜ ਤੇਰਾ ਆਹ ਵਲੌਗ ਦੇਖਿਆ, ਕੱਲ੍ਹ ਨੂੰ ਤੇਰੀ ਕੀ ਪਲੈਨਿੰਗ ਆ ਤੇ ਕਿੱਧਰ ਦੀ ਜਾਏਗਾ, ਸਾਡੇ ਢਾਬੇ ਤੇ ਤੁਸੀਂ ਦੋ ਸੌ ਪਰਸੈਂਟ ਰੁਕ ਕੇ ਜਾਣਾ। ਤੇ ਬਸ ਇਹੀ ਆ, ਅੱਜ ਦੀ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਆ। ਹੁਣ ਇਦੋਂ ਬਾਅਦ ਆਪਾਂ ਜਾਵਾਂਗੇ ਜੀ ਚੰਦਰਕੋਨਾ ਵਾਲੇ ਪਾਸੇ ਨੂੰ ਤੇ ਜਿਹੜੇ ਬਾਈ ਇੱਥੇ ਹੈਗੇ ਨੇ ਜਾਂ ਫਿਰ ਇੱਥੇ ਜਿਹੜਾ ਆਜ਼ਾਦ ਹਿੰਦ ਢਾਬਾ, ਉਹ ਵੀ ਤੁਹਾਨੂੰ ਦਿਖਾਉਣੇ ਆ ਆਪਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।